ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਗਲਾ ਅਧਿਆਇ ਗਿਆਰਾਂ ਭਾਗ ਦੂਜਾ। ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ ਸਰਬਜੀਤ ਸਿੰਘ ਬਿੱਟੂ। ਸਰਬਜੀਤ ਸਿੰਘ ਬਿੱਟੂ ਨੂੰ ਉਸ ਦੇ ਦੋ ਮੁੰਡੇ ਤੇ ਘਰਵਾਲੀ ਸੁਪਨਿਆਂ ਦੇ ਘਰ ਦੇ ਨੇੜੇ ਰਾਤ ਵੇਲੇ ਛੱਡ ਕੇ ਆਪ ਵਾਪਸ ਚਲੇ ਗਏ। ਸਰਬਜੀਤ ਸਿੰਘ ਬਿੱਟੂ ਪਿੰਡ ਮਾਨੇਵਾਲ ਦਾ ਰਹਿਣ ਵਾਲਾ ਹੈ ਤੇ ਕਾਉਂਕੇ ਵਿਆਹਿਆ ਹੋਇਆ ਹੈ। ਸਰਬਜੀਤ ਸਿੰਘ ਬਿੱਟੂ ਦਾ ਇੱਕ ਭਰਾ ਗੁਰਮੀਤ ਸਿੰਘ ਹੈ ਤੇ ਪਿਤਾ ਵੀ ਜਿਉਂਦਾ ਹੈ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਦੀ ਟੀਮ ਨੇ ਜਦੋਂ ਬਿੱਟੂ ਨੂੰ ਖਾਲੀ ਪਲਾਟ ਵਿੱਚ ਬੈਠੇ ਦੇਖਿਆ ਤਾਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਆਏ। ਉਸ ਦੇ ਕੋਲੋਂ ਪਿਸ਼ਾਬ ਦੀ ਬਦਬੂ ਆ ਰਹੀ ਸੀ। ਸਰਦਾਰ ਗੁਰਪ੍ਰੀਤ ਸਿੰਘ ਨੇ ਜਦੋਂ ਇਸ ਦੇ ਭਰਾ ਨਾਲ ਫੋਨ ਉੱਤੇ ਗੱਲਬਾਤ ਕੀਤੀ ਤਾਂ ਉਹ ਰੋਣ ਲੱਗ ਪਿਆ ਤੇ ਕਹਿਣ ਲੱਗਾ ਕਿ ਮੈਂ ਤੇ ਬਾਪੂ ਤਾਂ ਇਸ ਨੂੰ ਰਾਤ ਦੇ ਲੱਭਦੇ ਫਿਰਦੇ ਸੀ। ਫਿਰ ਪਤਾ ਲੱਗਾ ਕਿ ਮੇਰੀ ਭਰਜਾਈ ਤੇ ਭਤੀਜੇ ਇਸ ਨੂੰ ਸੁਪਨਿਆਂ ਦੇ ਘਰ ਛੱਡ ਆਏ ਹਨ। ਜਦੋਂ ਸਰਬਜੀਤ ਸਿੰਘ ਬਿੱਟੂ ਨੂੰ ਇਹ ਪੁੱਛਿਆ ਗਿਆ ਕਿ ਤੂੰ ਇੱਥੇ ਕਿਵੇਂ ਪਹੁੰਚਿਆ, ਤਾਂ ਬਸ ਇੱਕੋ ਗੱਲ ਕਹੀ ਜਾਵੇ ਕਿ ਮੇਰਾ ਜੌਨੀ ਪੁੱਤ ਮੈਨੂੰ ਇੱਥੇ ਛੱਡ ਗਿਆ ਹੈ। ਬਿੱਟੂ ਨੇ ਇੱਕ ਗਾਣੇ ਦੀਆਂ ਕੁਝ ਲਾਈਨਾਂ ਗਾ ਕੇ ਸੁਣਾਈਆਂ ਤੇ ਆਪਣੇ ਰੋਂਦੇ ਭਰਾ ਨੂੰ ਫੋਨ ਤੇ ਕਹਿਣ ਲੱਗਾ, ਤੂੰ ਰੋਂਦਾ ਕਿਉਂ ਹੈ? ਹੱਸ ਕੇ ਦਿਖਾ। ਮੈਂ ਠੀਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤੁਹਾਡਾ ਸਾਰਿਆਂ ਦਾ ਕੀ ਹਾਲ ਹੈ? ਇਸ ਬਾਰੇ ਇਹ ਪਤਾ ਲੱਗਾ ਕਿ ਭੁੱਕੀ ਖਾਂਦਾ ਸੀ ਤੇ ਹੋਰ ਨਸ਼ੇ ਵੀ ਕਰਦਾ ਸੀ। ਨਸ਼ਿਆਂ ਨੇ ਇਸ ਦੀ ਸਿਹਤ ਉੱਪਰ ਬੁਰਾ ਪ੍ਰਭਾਵ ਪਾਇਆ। ਸਾਡੇ ਸਮਾਜ ਦੀ ਇਹ ਬਹੁਤ ਵੱਡੀ ਤਰਾਸਦੀ ਹੈ ਕਿ ਇੱਕ ਤਾਂ ਨਸ਼ਿਆਂ ਨੇ ਘਰਾਂ ਦੇ ਘਰ ਤਬਾਹ ਕਰ ਦਿੱਤੇ ਹਨ ਤੇ ਦੂਜਾ ਨੌਜਵਾਨ ਬੱਚੇ, ਨੂੰਹਾਂ, ਪੁੱਤਰ ਆਪਣੇ ਬਜ਼ੁਰਗਾਂ ਨੂੰ ਸੰਭਾਲਦੇ ਨਹੀਂ, ਉਹਨਾਂ ਨੂੰ ਬਜ਼ੁਰਗਾਂ ਲਈ ਬਣਾਏ ਗਏ ਘਰਾਂ ਵਿੱਚ ਛੱਡ ਆਉਂਦੇ ਹਨ। ਜਾਂ ਜਿਸ ਤਰ੍ਹਾਂ ਸਰਬਜੀਤ ਸਿੰਘ ਬਿੱਟੂ ਦੇ ਮੁੰਡੇ ਉਸ ਨੂੰ ਸੁਪਨਿਆਂ ਦੇ ਘਰ ਦੇ ਬਾਹਰ ਖਾਲੀ ਪਲਾਟ ਵਿੱਚ ਛੱਡ ਆਏ। ਜਿਨ੍ਹਾਂ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਉਹ ਬੱਚੇ ਹੀ ਆਪਣੇ ਮਾਂ-ਬਾਪ ਨੂੰ ਘਰ ਵਿੱਚ ਰੱਖਣਾ ਨਹੀਂ ਚਾਹੁੰਦੇ। ਜਿਹੜੇ ਬੱਚੇ ਆਪਣੇ ਮਾਤਾ-ਪਿਤਾ ਦੀ ਇੱਜ਼ਤ ਨਹੀਂ ਕਰਦੇ, ਉਹ ਕਦੇ ਸੁਖੀ ਨਹੀਂ ਰਹਿੰਦੇ। ਜਿਸ ਤਰ੍ਹਾਂ ਦਾ ਬੀਜ ਅਸੀਂ ਬੀਜਦੇ ਹਾਂ, ਉਸ ਦਾ ਫਲ ਸਾਨੂੰ ਇੱਕ ਨਾ ਇੱਕ ਦਿਨ ਖਾਣਾ ਪੈਂਦਾ ਹੈ। ਪਰਮਾਤਮਾ ਦੇ ਘਰ ਦੇਰ ਹੈ, ਹਨੇਰ ਨਹੀਂ। ਆਪਸੀ ਮਿਲਵਰਤਨ ਨਾ ਹੋਣਾ, ਬੱਚਿਆਂ ਤੇ ਬਜ਼ੁਰਗਾਂ ਦੀ ਸਾਂਭ ਸੰਭਾਲ ਨਾ ਹੋਣਾ, ਇਕੱਲੇਪਨ ਦਾ ਸੰਤਾਪ ਹੰਢਾਉਣ ਕਰਕੇ ਇਨਸਾਨ ਮਾਨਸਿਕ ਤਣਾਅ ਜਾਂ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਹੈ। ਕੋਈ ਨਸ਼ਿਆਂ ਦਾ ਆਦੀ ਹੋਣ ਕਰਕੇ ਸਿਹਤਮੰਦ ਜ਼ਿੰਦਗੀ ਨਹੀਂ ਜੀ ਸਕਦਾ। ਇਹ ਤਾਂ ਸਰਦਾਰ ਗੁਰਪ੍ਰੀਤ ਸਿੰਘ ਤੇ ਇਹਨਾਂ ਵਰਗੇ ਕੁਝ ਹੋਰ ਸੱਜਣ ਪਰਮਾਤਮਾ ਦੀ ਬਖਸ਼ਿਸ਼ ਸਦਕਾ ਇਸ ਪ੍ਰਕਾਰ ਦੇ ਬਹੁਤ ਸਾਰੇ ਲੋਕਾਂ ਦੀ ਸੇਵਾ ਸੰਭਾਲ ਕਰ ਰਹੇ ਹਨ। ਬਹੁਤ ਸਾਰੇ ਹਾਲੇ ਵੀ ਸੜਕਾਂ ਤੇ ਰੁਲ ਰਹੇ ਹਨ। ਸਾਰਿਆਂ ਦੀ ਦੇਖਭਾਲ ਕਰਨੀ ਸੰਭਵ ਨਹੀਂ ਹੈ। ਬਾਪੂ ਕਰਤਾਰ ਸਿੰਘ।
ਬਾਪੂ ਕਰਤਾਰ ਸਿੰਘ ਲੁਧਿਆਣਾ ਸ਼ਿਮਲਾਪੁਰੀ ਵਿੱਚ ਰਹਿੰਦਾ ਸੀ। ਇਹ ਬਾਪੂ ਪਿੱਛੋਂ ਫਿਰੋਜ਼ਪੁਰ ਦੇ ਪਿੰਡ ਖਾਨਪੁਰ ਦਾ ਰਹਿਣ ਵਾਲਾ ਹੈ। ਬਾਪੂ ਨੇ ਦਮਾਲਾ ਸਜਾਇਆ ਹੋਇਆ ਹੈ। ਇਸ ਦੇ ਪਿਤਾ ਦਾ ਨਾਮ ਸਰਦਾਰ ਬਹਾਦਰ ਸਿੰਘ ਹੈ। ਇਸ ਦੇ ਦੋ ਮੁੰਡੇ, ਨੂੰਹਾਂ ਤੇ ਪੋਤਰੇ ਹਨ। ਇਸ ਦੇ ਪੁੱਤਰ ਨਸ਼ੇ ਕਰਕੇ ਰੱਬ ਨੂੰ ਪਿਆਰੇ ਹੋ ਗਏ। ਬਾਪੂ ਆਪ ਭੰਗ ਘੋਟ ਕੇ ਭੰਗ ਪੀਣ ਵਾਲੇ ਸ਼ੌਕੀਨਾਂ ਨੂੰ ਭੰਗ ਵੇਚਦਾ ਸੀ ਤੇ ਆਪ ਵੀ ਪੀਂਦਾ। ਮੁੰਡਿਆਂ ਦੀ ਮੌਤ ਤੋਂ ਬਾਅਦ ਨੂੰਹਾਂ ਨੇ ਬਾਪੂ ਨੂੰ ਬੁਲਾਉਣਾ ਛੱਡ ਦਿੱਤਾ, ਰੋਟੀ ਪਾਣੀ ਵੀ ਨਾ ਪੁੱਛਦੀਆਂ। ਬਾਪੂ ਨੇ ਆਪਣੇ ਘਰ ਜਾਣਾ ਛੱਡ ਦਿੱਤਾ ਤੇ ਭੰਗ ਪੀ ਕੇ ਗਿਆਸਪੁਰਾ ਹੀਰੋ ਸਾਈਕਲ ਫੈਕਟਰੀ ਦੇ ਪਿੱਛੇ ਪਿਆ ਰਹਿੰਦਾ। ਬਾਪੂ ਭੰਗ ਪੀਂਦਾ ਗਿਆ ਤੇ ਇਸ ਦੀ ਹਾਲਤ ਵਿਗੜਦੀ ਗਈ। ਇਸ ਦੀ ਹਾਲਤ ਇਹ ਬਣ ਚੁੱਕੀ ਸੀ ਕਿ ਆਪਣਾ ਮਲ ਮੂਤਰ ਵੀ ਵਿੱਚੇ ਕਰੀ ਜਾਂਦਾ ਸੀ। ਇਸ ਬਾਪੂ ਦੀ ਆਪਣੀ ਹਾਲਤ ਤਾਂ ਕਮਲਿਆਂ ਵਰਗੀ ਬਣੀ ਹੋਈ ਸੀ। ਹੋਰ ਪਤਾ ਨਹੀਂ ਕਿੰਨੇ ਕੁ ਲੋਕ ਹੋਣਗੇ ਜਿਨ੍ਹਾਂ ਨੂੰ ਭੰਗ ਪਿਲਾ ਕੇ ਬਾਪੂ ਨੇ ਕਮਲਾ ਕੀਤਾ ਹੋਵੇਗਾ ਤੇ ਉਹ ਵੀ ਸੜਕਾਂ ਉੱਪਰ ਰੋਲਣ ਲਈ ਮਜਬੂਰ ਹੋਣਗੇ। ਬਾਪੂ ਅਨੁਸਾਰ ਉਸ ਦੀ ਉਮਰ ਅੱਸੀ ਨੱਬੇ ਸਾਲ ਦੇ ਲਗਭਗ ਹੈ। ਇਸ ਹਾਲਤ ਵਿੱਚ ਬਾਪੂ ਪੰਜ ਛੇ ਮਹੀਨਿਆਂ ਤੋਂ ਪਿਆ ਹੈ। ਸਰਦਾਰ ਜਸਬੀਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਇਸ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ ਸੀ। ਉਹ ਆਪਣੀ ਟੀਮ ਨਾਲ ਆ ਕੇ ਇਸ ਬਾਪੂ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਗਏ ਤੇ ਜਾਂਦੇ ਹੋਏ ਇਹ ਅਪੀਲ ਕਰਕੇ ਗਏ ਕਿ ਜੇ ਕੋਈ ਬਾਪੂ ਦਾ ਸਕਾ ਸੰਬੰਧੀ ਸਾਡੀ ਇਹ ਵੀਡੀਓ ਦੇਖ ਰਿਹਾ ਹੋਵੇ ਤਾਂ ਇਸ ਬਾਪੂ ਨੂੰ ਮਿਲਣ ਸੁਪਨਿਆਂ ਦੇ ਘਰ ਜ਼ਰੂਰ ਪਹੁੰਚੇ। ਪੰਜਾਬ ਸਿਆਂ, ਤੇਰਾ ਕੀ ਬਣੂ ਜਿੱਥੇ ਬਾਪੂ ਕਰਤਾਰ ਸਿੰਘ, ਸਰਬਜੀਤ ਸਿੰਘ ਬਿੱਟੂ ਹੋਰ ਨਸ਼ੇ ਦੇ ਆਦੀ ਕੀੜੇ ਪਏ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਲੋਕ ਰਹਿੰਦੇ ਹੋਣ, ਜਿਹੜੇ ਆਪਣੇ ਆਪ ਨੂੰ ਸੰਭਾਲਣ ਦੇ ਯੋਗ ਨਹੀਂ, ਉਹ ਪੰਜਾਬ ਦੀ ਖੁਸ਼ਹਾਲੀ ਤੇ ਆਪਣੇ ਹੱਕਾਂ ਦੀ ਗੱਲ ਕਿਵੇਂ ਕਰ ਸਕਦੇ ਹਨ? ਉਹਨਾਂ ਦੀਆਂ ਅੱਖਾਂ ਸਾਹਮਣੇ ਪੰਜਾਬ ਉਜੜ ਰਿਹਾ ਹੈ, ਪਰ ਉਹ ਇਸ ਗੱਲੋਂ ਬੇਖਬਰ ਹਨ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵਾਲੇ ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਸ਼ਲਾਘਾਯੋਗ ਕਾਰਜ ਕਰ ਰਹੇ ਹਨ। ਇਹਨਾਂ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਹ ਘੱਟ ਹੈ। ਮਾਨਸਿਕ ਤਣਾਅ ਦਾ ਸ਼ਿਕਾਰ ਪ੍ਰੇਮ ਸ਼ਰਮਾ। ਪ੍ਰੇਮ ਸ਼ਰਮਾ ਸੰਗਰੂਰ ਦਾ ਰਹਿਣ ਵਾਲਾ ਹੈ। ਇਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਘਰ ਵਿੱਚ ਗਰੀਬੀ ਹੋਣ ਕਰਕੇ ਘਰ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਇਸ ਨੂੰ ਘਰ ਦੇ ਮਹਿੰਗੀਆਂ ਦਵਾਈਆਂ ਕਿੱਥੋਂ ਦਵਾਉਂਦੇ? ਉਹ ਮਜਬੂਰ ਸੀ। ਉਹਨਾਂ ਨੇ ਅਜੀਤ ਅਖਬਾਰ ਵਿੱਚ ਮਦਦ ਦੀ ਗੁਹਾਰ ਵੀ ਲਗਾਈ, ਪਰ ਕੋਈ ਦਾਨੀ ਸੱਜਣ ਜਾਂ ਸੰਸਥਾ ਉਹਨਾਂ ਦੀ ਸਹਾਇਤਾ ਲਈ ਅੱਗੇ ਨਾ ਆਇਆ। ਇਹ ਆਪਣੇ ਸਰੀਰ ਦੀ ਸਫਾਈ ਵੀ ਨਾ ਕਰਦਾ। ਇਸ ਦੇ ਜਿਸਮ ਉੱਪਰ ਮੈਲ ਚੜ੍ਹਦੀ ਗਈ ਤੇ ਮੈਲੇ ਗੰਦੇ ਕੱਪੜੇ ਪਾਈ ਰੱਖਦਾ। ਇਸ ਦੇ ਵਾਲਾਂ ਦੀਆਂ ਵੀ ਜਟਾਵਾਂ ਬਣ ਗਈਆਂ। ਇਸ ਨੂੰ ਇਸ਼ਨਾਨ ਕੀਤਿਆਂ ਵਰ੍ਹੇ ਬੀਤ ਗਏ ਸਨ। ਇਹ ਘਰੋਂ ਬਾਹਰ ਨਿਕਲ ਜਾਂਦਾ ਤੇ ਲੋਕਾਂ ਨੂੰ ਗੰਦੀਆਂ ਗਾਲਾਂ ਕੱਢਦਾ ਤੇ ਉਹਨਾਂ ਨਾਲ ਮਾਰ ਕੁਟਾਈ ਕਰਦਾ। ਇਸ ਕੋਲੋਂ ਲੋਕ ਬਹੁਤ ਪਰੇਸ਼ਾਨ ਸਨ ਤੇ ਕਈ ਇਸ ਦੀ ਵੀ ਮਾਰ ਕੁਟਾਈ ਕਰ ਦਿੰਦੇ। ਘਰਦਿਆਂ ਨੇ ਮਜਬੂਰ ਹੋ ਕੇ ਇਸ ਨੂੰ ਪਸ਼ੂਆਂ ਦੇ ਵਾੜੇ ਵਿੱਚ ਸੰਗਲ ਨਾਲ ਬੰਨ੍ਹ ਦਿੱਤਾ। ਪਰਿਵਾਰ ਵਾਲੇ ਇਸ ਨੂੰ ਰੋਟੀ ਦੇ ਦਿੰਦੇ ਤੇ ਇਹ ਚੁੱਪਚਾਪ ਖਾ ਲੈਂਦਾ। ਇਸ ਤਰ੍ਹਾਂ ਸਤਾਈ ਵਰ੍ਹੇ ਬੀਤ ਗਏ। ਜਵਾਨੀ ਤੋਂ ਬੁਢਾਪਾ ਆ ਗਿਆ।
ਕਿਸੇ ਨੇ ਪ੍ਰੇਮ ਸ਼ਰਮਾ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੂੰ ਭੇਜੀ। ਉਹ ਆਪਣੀ ਟੀਮ ਨਾਲ ਬਾਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਪਿੰਡ ਬਲਿਆਲ ਪਹੁੰਚੇ ਤੇ ਇਸ ਦਾ ਸੰਗਲ ਖੋਲ੍ਹਿਆ। ਇਸ ਦਾ ਸੰਗਲ ਖੋਲ੍ਹਣ ਤੋਂ ਬਾਅਦ ਪਤਾ ਲੱਗਾ ਕਿ ਇਹ ਚੱਲ ਫਿਰ ਨਹੀਂ ਸਕਦਾ। ਲੰਮਾ ਸਮਾਂ ਸੰਗਲ ਨਾਲ ਬੰਨ੍ਹਣ ਕਰਕੇ ਇਹ ਚੱਲਣ ਤੋਂ ਅਸਮਰੱਥ ਹੋ ਗਿਆ। ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ ਇਸ ਨੂੰ ਆਪਣੇ ਨਾਲ ਲੈ ਆਈ। ਇਸ ਦਾ ਇਸ਼ਨਾਨ ਕਰਵਾ ਕੇ ਨਵੇਂ ਕੱਪੜੇ ਪਵਾਏ ਗਏ, ਜਟਾਵਾਂ ਨੂੰ ਕੱਟਿਆ ਗਿਆ। ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ। ਇਸ ਦੀ ਵੀਡੀਓ ਦੇਖ ਕੇ ਇੰਗਲੈਂਡ ਤੋਂ ਸਰਦਾਰ ਅਵਤਾਰ ਸਿੰਘ ਸਾਹਨੀ ਸੰਸਥਾ ਵਿੱਚ ਆਏ ਤੇ ਇੱਥੇ ਤਿੰਨ ਮਹੀਨੇ ਰਹਿ ਕੇ ਪ੍ਰੇਮ ਸ਼ਰਮਾ ਦੀ ਮਾਲਿਸ਼ ਕਰਦੇ ਰਹੇ। ਉਹਨਾਂ ਦੁਆਰਾ ਕੀਤੀ ਗਈ ਮਾਲਿਸ਼ ਰੰਗ ਲਿਆਈ ਤੇ ਇਹ ਸ਼ਖਸ ਤੁਰਨ ਫਿਰਨ ਲੱਗ ਪਿਆ। ਮਾਨਸਿਕ ਰੋਗਾਂ ਦੇ ਮਾਹਿਰ ਡਾਕਟਰਾਂ ਦੀ ਦਵਾਈ ਸਦਕਾ ਇਹ ਬਿਲਕੁਲ ਠੀਕ ਹੋ ਗਿਆ ਹੈ। ਹੁਣ ਇਹ ਸ਼ਖਸ ਠੀਕ ਹੋ ਕੇ ਸੰਸਥਾ ਦੁਆਰਾ ਕੀਤੇ ਜਾ ਰਹੇ ਸੇਵਾ ਦੇ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਂਦਾ ਹੈ। ਘਰ ਦੀ ਗਰੀਬੀ, ਅਨਪੜ੍ਹਤਾ ਤੇ ਕਿਸੇ ਵਿਅਕਤੀ ਜਾਂ ਸੰਸਥਾ ਵੱਲੋਂ ਕੋਈ ਸਹਿਯੋਗ ਨਾ ਮਿਲਣ ਕਾਰਨ ਜਿਹੜੇ ਸਤਾਈ ਸਾਲ ਇਸਨੇ ਡਿਪਰੈਸ਼ਨ ਵਿੱਚ ਲੰਘਾਏ, ਉਹਨਾਂ ਸਾਲਾਂ ਨੂੰ ਕੋਈ ਵਾਪਸ ਨਹੀਂ ਲਿਆ ਸਕਦਾ। ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇ ਇਸ ਪ੍ਰਕਾਰ ਦਾ ਕੋਈ ਵਿਅਕਤੀ ਸਾਡੇ ਪਿੰਡ, ਸ਼ਹਿਰ ਜਾਂ ਆਲੇ ਦੁਆਲੇ ਹੈ ਤਾਂ ਉਸ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਜੋ ਉਹ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਸਕੇ। ਸ਼ਿਮਲਾ ਦੇਵੀ। ਪਿੰਡ ਢੱਡਰੀਆਂ ਵਿੱਚ ਸ਼ਿਮਲਾ ਦੇਵੀ ਭਿਖਾਰੀਆਂ ਤੋਂ ਵੀ ਭੈੜੀ ਹਾਲਤ ਵਿੱਚ ਰਹਿ ਰਹੀ ਸੀ। ਕਿਸੇ ਨੇ ਸ਼ਿਮਲਾ ਦੇਵੀ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ ਤੇ ਉਹ ਆਪਣੀ ਟੀਮ ਦੇ ਮੈਂਬਰਾਂ ਨਾਲ ਪੱਚੀ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਜਾ ਕੇ ਇਸ ਨੂੰ ਸੁਪਨਿਆਂ ਦੇ ਘਰ ਲੈ ਕੇ ਆਏ। ਸ਼ਿਮਲਾ ਦੇਵੀ ਦੀ ਕਹਾਣੀ ਵੀ ਰੌਂਗਟੇ ਖੜੇ ਕਰਨ ਵਾਲੀ ਹੈ। ਸੋਨੀ ਸੇਠ ਪਿੰਡ ਢੱਡਰੀਆਂ ਵਿਖੇ ਰਹਿੰਦਾ ਸੀ ਤੇ ਉਹ ਪੂਰੇ ਇਲਾਕੇ ਵਿੱਚ ਪ੍ਰਸਿੱਧ ਸੀ। ਇਸ ਸੇਠ ਦੇ ਦੋ ਪੁੱਤਰ ਸਨ, ਜਿਨ੍ਹਾਂ ਵਿੱਚੋਂ ਇੱਕ ਸਿੱਧਰਾ ਤੇ ਦੂਸਰਾ ਅੰਗਹੀਣ ਸੀ। ਸੇਠ ਦਾ ਕੰਮ ਸਿਖਰਾਂ ਤੇ ਸੀ, ਪਰ ਉਹ ਆਪਣੀ ਔਲਾਦ ਕਰਕੇ ਪਰੇਸ਼ਾਨ ਰਹਿੰਦਾ ਸੀ। ਸੇਠ ਤੇ ਸੇਠਾਣੀ ਨੇ ਆਪਸ ਵਿੱਚ ਸਲਾਹ ਕਰਕੇ ਆਪਣੇ ਸਿੱਧਰੇ ਮੁੰਡੇ ਦਾ ਵਿਆਹ ਕਿਸੇ ਪੜ੍ਹੀ ਲਿਖੀ ਕੁੜੀ ਨਾਲ ਕਰਨ ਬਾਰੇ ਸੋਚਿਆ ਤਾਂ ਜੋ ਸੇਠ ਦਾ ਕੰਮਕਾਜ ਸੰਭਾਲ ਸਕੇ। ਉਹਨਾਂ ਨੂੰ ਬਾਰਾਂ ਜਮਾਤਾਂ ਪੜ੍ਹੀ ਸ਼ਿਮਲਾ ਦੇਵੀ ਪਸੰਦ ਆ ਗਈ ਤੇ ਉਹਨਾਂ ਨੇ ਆਪਣੇ ਸਿੱਧਰੇ ਮੁੰਡੇ ਦਾ ਵਿਆਹ ਸ਼ਿਮਲਾ ਦੇਵੀ ਨਾਲ ਕਰ ਦਿੱਤਾ। ਜਦੋਂ ਸ਼ਿਮਲਾ ਦੇਵੀ ਡੋਲੀ ਵਿੱਚੋਂ ਬਾਹਰ ਨਿਕਲ ਕੇ ਹਵੇਲੀ ਦੇ ਦਰਵਾਜ਼ੇ ਤੇ ਪਹੁੰਚੀ ਤਾਂ ਅੰਦਰ ਪੈਰ ਪਾਉਣ ਤੋਂ ਪਹਿਲਾਂ ਇਸ ਦੀ ਸੱਸ ਨੇ ਆਪਣੀ ਨੂੰਹ ਤੋਂ ਸੋਨੇ ਦੀ ਗੜਵੀ ਨਾਲ ਪਾਣੀ ਵਾਰ ਕੇ ਪੀਤਾ ਸੀ। ਹੌਲੀ-ਹੌਲੀ ਸੇਠ ਨੇ ਆਪਣੀ ਨੂੰਹ ਨੂੰ ਲਿਖਤ ਪੜ੍ਹਤ ਦਾ ਕੰਮ ਸਿਖਾਇਆ। ਸ਼ਿਮਲਾ ਦੇਵੀ ਦੇ ਘਰ ਮੁੰਡਾ ਹੋਇਆ। ਰੱਬ ਦੀ ਰਜ਼ਾ ਉਸ ਦੀ ਮੌਤ ਹੋ ਗਈ। ਕੁਝ ਸਾਲਾਂ ਬਾਅਦ ਸੇਠ ਸੇਠਾਣੀ ਇਸ ਜਹਾਨ ਤੋਂ ਕੂਚ ਕਰ ਗਏ। ਆਪਣੇ ਸਹੁਰੇ ਦੀ ਮੌਤ ਤੋਂ ਬਾਅਦ ਸ਼ਿਮਲਾ ਦੇਵੀ ਨੇ ਆੜ੍ਹਤ ਦਾ ਕੰਮ ਸੰਭਾਲ ਲਿਆ। ਕੁਝ ਦੇਰ ਸਾਰਾ ਕੁਝ ਠੀਕ ਚੱਲਦਾ ਰਿਹਾ, ਪਰੰਤੂ ਕੁਝ ਲੋਕਾਂ ਕੋਲੋਂ ਸ਼ਿਮਲਾ ਦੇਵੀ ਦਾ ਕੰਮ ਸੰਭਾਲ ਲੈਣਾ ਸਹਿਣ ਨਾ ਹੋਇਆ। ਉਹਨਾਂ ਨੇ ਉਸਦੇ ਸਿੱਧਰੇ ਤੇ ਲਾਈ ਲੱਗ ਘਰ ਵਾਲੇ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ। ਉਹ ਘਰ ਆ ਕੇ ਆਪਣੀ ਪਤਨੀ ਦੀ ਮਾਰ ਕੁਟਾਈ ਕਰਦਾ। ਜਦੋਂ ਸਮਾਂ ਮਾੜਾ ਹੋਵੇ ਤਾਂ ਹੋਰ ਵੀ ਬਹੁਤ ਕੁਝ ਮਾੜਾ ਵਾਪਰਨ ਲੱਗ ਪੈਂਦਾ ਹੈ। ਇਹਨਾਂ ਦਿਨਾਂ ਵਿੱਚ ਹੀ ਸ਼ਿਮਲਾ ਦੇਵੀ ਦੇ ਇਕਲੌਤੇ ਭਰਾ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਉਹ ਇਸ ਸਦਮੇ ਤੋਂ ਪੂਰੀ ਤਰ੍ਹਾਂ ਬਾਹਰ ਨਹੀਂ ਨਿਕਲੀ ਸੀ ਕਿ ਉਸ ਦਾ ਪਤੀ ਵੀ ਇਸ ਜਹਾਨ ਤੋਂ ਤੁਰ ਗਿਆ।
ਭਰਾ ਤੇ ਪਤੀ ਦੀ ਉੱਪਰੋਂ ਥਲੀ ਮੌਤ ਕਾਰਨ ਸ਼ਿਮਲਾ ਦੇਵੀ ਦਾ ਮਾਨਸਿਕ ਸੰਤੁਲਨ ਵਿਗੜ ਗਿਆ। ਉਹ ਡਿਪਰੈਸ਼ਨ ਵਿੱਚ ਚਲੀ ਗਈ। ਸ਼ਿਮਲਾ ਦੇਵੀ ਦੀ ਇਸ ਵਿਗੜ ਚੁੱਕੀ ਹਾਲਤ ਦਾ ਸੇਠ ਦੇ ਸ਼ਰੀਕੇ ਨੇ ਖੂਬ ਫਾਇਦਾ ਉਠਾਇਆ। ਉਹਨਾਂ ਨੇ ਸੇਠ ਦੀ ਹਵੇਲੀ ਵਿੱਚ ਪਈ ਹਰ ਕੀਮਤੀ ਚੀਜ਼ ਲਿਜਾਣੀ ਸ਼ੁਰੂ ਕਰ ਦਿੱਤੀ। ਸੇਠ ਦੀ ਹਵੇਲੀ ਦੇ ਦੋ ਵੱਡੇ ਗੇਟ ਸਨ, ਇੱਕ ਹਵੇਲੀ ਦਾ ਅਗਲਾ ਗੇਟ ਤੇ ਦੂਸਰਾ ਹਵੇਲੀ ਦਾ ਪਿਛਲਾ ਗੇਟ। ਸ਼ਿਮਲਾ ਦੇਵੀ ਸਮਾਨ ਬਚਾਉਣ ਲਈ ਜੇ ਪਿਛਲੇ ਗੇਟ ਵੱਲ ਦੌੜਦੀ ਤਾਂ ਉਹ ਸਮਾਨ ਚੁੱਕ ਕੇ ਅਗਲੇ ਗੇਟ ਵਿੱਚੋਂ ਬਾਹਰ ਨਿਕਲ ਜਾਂਦੇ ਤੇ ਜੇ ਉਹ ਅਗਲੇ ਗੇਟ ਵੱਲ ਭੱਜਦੀ ਤਾਂ ਉਹ ਪਿਛਲੇ ਗੇਟ ਰਾਹੀਂ ਸਮਾਨ ਬਾਹਰ ਲੈ ਜਾਂਦੇ। ਅਖੀਰ ਸ਼ਿਮਲਾ ਦੇਵੀ ਨੇ ਜਿਹੜਾ ਸਮਾਨ ਬਚ ਗਿਆ ਉਹ ਚੁੱਕ ਕੇ ਅਗਲੀ ਬੈਠਕ ਵਿੱਚ ਰੱਖ ਲਿਆ ਤੇ ਸਮਾਨ ਦੇ ਅੱਗੇ ਮੰਜਾ ਡਾਹ ਕੇ ਡਾਂਗ ਲੈ ਕੇ ਬੈਠ ਗਈ। ਉਹ ਗਿਆਰਾਂ ਸਾਲ ਡਾਂਗ ਲੈ ਕੇ ਮੰਜੇ ਉੱਤੇ ਬੈਠੀ ਬਚੇ ਹੋਏ ਸਮਾਨ ਦੀ ਰਾਖੀ ਕਰਦੀ ਰਹੀ। ਉਹ ਮਲ ਮੂਤਰ ਵੀ ਆਲੇ ਦੁਆਲੇ ਹੀ ਕਰ ਲੈਂਦੀ। ਉਸ ਦੇ ਵਾਲਾਂ ਦੀਆਂ ਜਟਾਵਾਂ ਬਣ ਗਈਆਂ। ਉਸ ਦੇ ਮੰਜੇ ਦੇ ਪਾਵੇ ਗਿੱਠ ਗਿੱਠ ਪਖਾਨੇ ਵਿੱਚ ਧਸ ਚੁੱਕੇ ਸਨ। ਉਹ ਮੰਜੇ ਤੇ ਬੈਠੀ ਉੱਥੋਂ ਲੰਘਦੇ ਲੋਕਾਂ ਨੂੰ ਆਵਾਜ਼ਾਂ ਮਾਰਦੀ ਰਹਿੰਦੀ। ਕਿਸੇ ਨੇ ਇਸ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ। ਇਹ ਵੀਡੀਓ ਦੇਖ ਕੇ ਸਰਦਾਰ ਗੁਰਪ੍ਰੀਤ ਸਿੰਘ ਇਸ ਨੂੰ ਸੁਪਨਿਆਂ ਦੇ ਘਰ ਲੈ ਕੇ ਆਏ ਤੇ ਇਸ ਦਾ ਇਲਾਜ ਕਰਵਾਇਆ। ਹੁਣ ਸ਼ਿਮਲਾ ਦੇਵੀ ਬਿਲਕੁਲ ਠੀਕ ਹੈ ਤੇ ਸੁਪਨਿਆਂ ਦੇ ਘਰ ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰ ਰਹੀ ਹੈ, ਪਰ ਆਪਣੇ ਮਰ ਚੁੱਕੇ ਪੁੱਤ ਤੇ ਭਰਾ ਨੂੰ ਯਾਦ ਕਰਦੀ ਰਹਿੰਦੀ ਹੈ। ਨਸ਼ੇ ਦਾ ਆਦੀ ਗੁਰਤੇਜ ਸਿੰਘ ਤੇਜ। ਗੁਰਤੇਜ ਸਿੰਘ ਤੇਜ ਨਾਂ ਦਾ ਨੌਜਵਾਨ ਮੋਗੇ ਜ਼ਿਲ੍ਹੇ ਦੇ ਇੱਕ ਕਸਬੇ ਦਾ ਰਹਿਣ ਵਾਲਾ ਹੈ। ਇਹ ਤਿੰਨ ਸਾਲਾਂ ਦਾ ਸੀ ਜਦੋਂ ਇਸ ਦੇ ਪਿਤਾ ਦੀ ਮੌਤ ਹੋ ਗਈ। ਇਸ ਦੀ ਮਾਂ ਨੇ ਦੂਸਰਾ ਵਿਆਹ ਕਰਵਾ ਲਿਆ। ਦਾਦੇ ਦਾਦੀ ਨੇ ਬੜੇ ਚਾਵਾਂ ਲਾਡਾਂ ਨਾਲ ਆਪਣੇ ਪੋਤੇ ਨੂੰ ਪਾਲਿਆ ਤੇ ਮਹਿੰਗੇ ਸਕੂਲ ਵਿੱਚ ਪੜ੍ਹਾਇਆ। ਇਸ ਨੇ ਬਾਰ੍ਹਵੀਂ ਕਲਾਸ ਪਾਸ ਕੀਤੀ ਤੇ ਆਈਲੈਟਸ ਦਾ ਪੇਪਰ ਵੀ ਪਾਸ ਕੀਤਾ। ਘਰ ਵਿੱਚ ਸ਼ਾਂਤੀ ਸੀ, ਖੁਸ਼ੀ ਸੀ, ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ। ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਕਿਸੇ ਦੇ ਘਰ ਅੱਗ ਲਾ ਕੇ ਲੜਾਈ ਝਗੜਾ ਕਰਵਾ ਕੇ ਹੀ ਖੁਸ਼ੀ ਮਿਲਦੀ ਹੈ। ਪਿੰਡ ਵਿੱਚੋਂ ਹੀ ਕਿਸੇ ਨੇ ਗੁਰਤੇਜ ਦੇ ਕੰਨ ਭਰ ਦਿੱਤੇ ਕਿ ਤੂੰ ਆਪਣੇ ਦਾਦਾ ਦਾਦੀ ਦੇ ਜਿਉਂਦਿਆਂ ਹੀ ਆਪਣੇ ਨਾਂ ਜ਼ਮੀਨ ਜਾਇਦਾਦ ਕਰਵਾ ਲੈ, ਕੱਲ੍ਹ ਦਾ ਕੀ ਭਰੋਸਾ। ਇਸੇ ਗੱਲ ਨੂੰ ਲੈ ਕੇ ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ। ਗੁਰਤੇਜ ਨੇ ਭੰਗ ਪੀਣੀ ਸ਼ੁਰੂ ਕਰ ਦਿੱਤੀ ਤੇ ਫਿਰ ਨਸ਼ੇ ਦੀਆਂ ਗੋਲੀਆਂ ਵੀ ਖਾਣ ਲੱਗ ਪਿਆ। ਘਰ ਆ ਕੇ ਆਪਣੇ ਦਾਦਾ ਦਾਦੀ ਨਾਲ ਜ਼ਮੀਨ ਆਪਣੇ ਨਾਮ ਲਗਵਾਉਣ ਲਈ ਲੜਦਾ ਝਗੜਦਾ, ਇੱਥੋਂ ਤੱਕ ਕਿ ਤਿੰਨ ਚਾਰ ਵਾਰੀ ਆਪਣੇ ਦਾਦੇ ਦਾਦੀ ਦੀ ਮਾਰ ਕੁਟਾਈ ਵੀ ਕੀਤੀ। ਦਾਦਾ ਦਾਦੀ ਡਰਦੇ ਆਪਣੇ ਦੂਜੇ ਮੁੰਡੇ ਦੇ ਘਰ ਸੌਂਦੇ। ਫਿਰ ਉਹਨਾਂ ਨੇ ਇਸ ਦਾ ਨਸ਼ਾ ਛਡਾਉਣ ਲਈ ਨਸ਼ਾ ਛਡਾਊ ਸੈਂਟਰ ਵਿੱਚ ਭੇਜ ਦਿੱਤਾ। ਦਾਦਾ ਦਾਦੀ ਨੇ ਸੈਂਟਰ ਵਾਲਿਆਂ ਨੂੰ ਇੱਕ ਲੱਖ ਰੁਪਇਆ ਵੀ ਦਿੱਤਾ, ਪਰ ਉਹਨਾਂ ਨੇ ਸਹੀ ਤਰੀਕੇ ਨਾਲ ਇਸ ਨੌਜਵਾਨ ਦਾ ਇਲਾਜ ਨਾ ਕੀਤਾ ਤੇ ਨਾ ਹੀ ਦਾਲ ਫੁਲਕਾ ਠੀਕ ਦਿੱਤਾ, ਜਿਸ ਕਰਕੇ ਮੁੰਡਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਲਾਲੀ ਨਾਂ ਦਾ ਇੱਕ ਸੱਜਣ ਇਹਨਾਂ ਨੂੰ ਸੁਪਨਿਆਂ ਦੇ ਘਰ ਲੈ ਕੇ ਆਇਆ। ਗੁਰਤੇਜ ਦੀ ਦਾਦੀ ਨੇ ਰੋਂਦੇ ਹੋਏ ਸਾਰੀ ਹੱਡ ਬੀਤੀ ਸਰਦਾਰ ਗੁਰਪ੍ਰੀਤ ਸਿੰਘ ਨੂੰ ਸੁਣਾਈ। ਇਹ ਵਿਥਿਆ ਸੁਣ ਕੇ ਉਹਨਾਂ ਨੇ ਕਿਹਾ, ਮਾਂ ਤੂੰ ਰੋ ਨਾ, ਤੇਰਾ ਪੋਤਾ ਠੀਕ ਹੋ ਜਾਵੇਗਾ। ਤੁਹਾਨੂੰ ਇਸ ਦੇ ਨਾਲ ਕੁਝ ਸਮਾਂ ਇੱਥੇ ਬਿਤਾਉਣਾ ਪਵੇਗਾ। ਇਸ ਦਾ ਅਸੀਂ ਸਹੀ ਢੰਗ ਨਾਲ ਇਲਾਜ ਕਰਾਂਗੇ ਤੇ ਇਹ ਇੱਥੋਂ ਠੀਕ ਹੋ ਕੇ ਘਰ ਜਾਵੇਗਾ। ਬਾਕੀ ਗਿਆਰ੍ਹਵੇਂ ਅਧਿਆਇ ਦੇ ਤੀਜੇ ਭਾਗ ਵਿੱਚ। ਧੰਨਵਾਦ।